ਅੱਜ ਆਪਾਂ ਦੇਖਾਂਗੇ ਕਿ BM Pratham ਦੀ ਪੋਰਟਲ ਦੇ ਉੱਤੇ ਜੋ ਉਹਨਾਂ ਨੇ ਇੰਡਿਪੈਂਡੈਂਟ ਅਸੈਸਮੈਂਟ ਕੀਤੀ ਹੈ ਵਿਦਿਆਰਥੀਆਂ ਦੀ, ਉਹ ਕਿਵੇਂ ਅਪਲੋਡ ਕਰਨੀ ਹੈ। ਸਭ ਤੋਂ ਪਹਿਲਾਂ ਦੇਖੋ, ਤੁਸੀਂ ਲਿੰਕ ਤੇ ਕਲਿੱਕ ਕਰੋਗੇ। ਇਹ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਥੇ ਜਿਸ ਸਕੂਲ ਦੀ ਤੁਸੀਂ ਅਸੈਸਮੈਂਟ ਕੀਤੀ ਹੈ, ਉਸ ਦਾ you ਡਾਈਸ ਤੁਸੀਂ ਕੋਡ ਇੱਥੇ ਭਰੋਗੇ। ਆ ਦੇਖੋ ਜੀ, ਆਪਾਂ ਇੱਥੇ ਇੱਕ you ਡਾਈਸ ਕੋਡ ਜਿਹੜਾ ਹੈਗਾ ਉਹ ਭਰ ਰਹੇ ਹਾਂ ਤੇ ਇਹ ਕੋਡ ਭਰਨ ਤੋਂ ਬਾਅਦ ਤੁਸੀਂ ਇਹ ਦੇਖੋ ਲੌਗਇਨ ਤੇ ਕਲਿੱਕ ਕਰ ਦੋਗੇ। ਇਹ ਦੇਖੋ, ਇੰਡੀਪੈਂਡੈਂਟ ਅਸੈਸਮੈਂਟ ਦਾ ਦੇਖੋ ਕਾਲਮ ਜਿਹੜਾ ਹੈਗਾ ਖੁੱਲ੍ਹ ਚੁੱਕਿਆ ਹੈ ਤੇ ਸਕਸੈਸਫੁਲੀ ਜਿਹੜੀ ਹੈਗੀ ਹੈ ਇਹਦੇ ਤੇ ਲੌਗਇਨ ਹੋ ਚੁੱਕੀ ਹੈ। ਦੇਖੋ, ਆਪਾਂ ਇਸ ਨੂੰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਆਪਾਂ ਕਲਾਸ ਦੇ ਵਿੱਚ ਜਾਵਾਂਗੇ। ਜਿਸ ਕਲਾਸ ਦੀ ਤੁਸੀਂ ਅਸੈਸਮੈਂਟ ਕੀਤੀ ਹੈ, ਉਹਨਾਂ ਦੀਆਂ ਆਈਡੀਜ਼ ਦੇ ਨਾਲ ਉਹਨਾਂ ਦੇ ਨਾਮ ਖੁੱਲ੍ਹੇ ਹੋਏ ਹਨ। ਜਿਵੇਂ ਮੰਨ ਲਓ ਆਪਾਂ ਨੇ ਪਹਿਲੇ ਬੱਚੇ ਦੀ ਅਸੈਸਮੈਂਟ ਕਰਨੀ ਹੈ ਤੇ ਦੇਖੋ ਇੱਥੇ ਆਪਾਂ ਕਲਿੱਕ ਕਰਾਂਗੇ। ਇਹ ਦੇਖੋ, ਸਾਰਾ ਕੁਛ ਉਸ ਬੱਚੇ ਦਾ ਦੇਖੋ ਖੁੱਲ੍ਹ ਚੁੱਕਿਆ ਹੈ, ਕਲਾਸ ਖੁੱਲ੍ਹ ਚੁੱਕੀ ਹੈ, ਫੀਮੇਲ ਹੈ, ਉਹ ਖੁੱਲ੍ਹ ਚੁੱਕਿਆ ਹੈ। ਉਸ ਤੋਂ ਬਾਅਦ ਵੈਰੀਫਿਕੇਸ਼ਨ ਡੇਟ ਹੈ, ਜਿਸ ਡੇਟ ਨੂੰ ਤੁਸੀਂ ਇਹ ਜਿਹੜੀ ਹੈਗੀ ਹੈ ਅਸੈਸਮੈਂਟ ਕੀਤੀ ਹੈਗੀ ਹੈ, ਉਹ ਤੁਸੀਂ ਡੇਟ ਇੱਥੇ ਜਿਹੜੀ ਹੈਗੀ ਆ ਉਹ ਤੁਸੀਂ ਲਿਖ ਦੇਣੀ ਹੈ। ਜਿਵੇਂ ਮੰਨ ਲਓ 25 ਤਰੀਕ ਨੂੰ ਕੀਤੀ ਹੈ ਤਾਂ 25 ਤਰੀਕ ਤੁਸੀਂ ਇੱਥੇ ਲਿਖਤਾ। ਫਿਰ ਇਸ ਤੋਂ ਬਾਅਦ ਦੇਖੋ, ਆਪਾਂ ਨੇ ਦੱਸਣਾ ਹੈ ਉਹ ਪੰਜਾਬੀ ਦੇ ਉੱਪਰ ਇਹ ਬੱਚਾ ਕਿਸ ਲੈਵਲ ਤੇ ਹੈ। ਦੇਖੋ, ਅੱਖਰ ਲੈਵਲ ਤੇ ਹੈ ਤੇ ਪਹਿਲਾ ਬਿਗਨਰ ਹੈ, ਦੂਸਰਾ ਦੇਖੋ ਅੱਖਰ ਹੈ, ਲੈਟਰ ਇਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਦੇਖੋ, ਆਪਾਂ ਇੱਥੇ ਕਲੇਮ ਕਰਤਾ ਇਸ ਦਾ, ਇਸ ਨੂੰ ਸਿਲੈਕਟ ਕਰ ਲਿਆ। ਤੇ ਰਾਈਟਿੰਗ ਦੇ ਵਿੱਚ ਇਹ ਆਪਾਂ ਦੇਖਣਾ ਹੈ ਕਿੱਥੇ ਹੈ। ਰਾਈਟਿੰਗ ਦੇ ਵਿੱਚ ਵੀ ਆਪਣੇ ਕੋਲ ਬੱਚਾ ਇਹ ਅੱਖਰ ਦੇ ਉੱਤੇ ਹੀ ਹੈ ਤੇ ਆਪਾਂ ਅੱਖਰ ਦੇ ਉੱਤੇ ਕਲਿੱਕ ਕਰ ਲਿਆ। ਫਿਰ ਦੇਖੋ, ਮੈਥ ਦੀ ਟੈਸਟਿੰਗ ਹੈ। ਮੈਥ ਦੀ ਟੈਸਟਿੰਗ ਵਾਸਤੇ ਆਪਾਂ ਦੇਖਣਾ ਹੈ ਕਿ ਇਹ ਬੱਚਾ ਦੇਖੋ ਹੈ ਕਿੱਥੇ ਹੈ। ਇਹ ਦੇਖੋ, ਆਪਾਂ ਇੱਥੇ ਖੋਲਾਂਗੇ ਤੇ ਇਹ ਸਾਡੇ ਕੋਲ ਅੰਕ ਪਹਿਚਾਣ ਤੇ ਹੈ। ਅੰਕ ਪਹਿਚਾਣ ਕਿਹੜੀ? 1 ਤੋਂ 9 ਤੱਕ ਲੈ ਕੇ। ਆ ਦੇਖੋ, ਆਪਾਂ ਇਹਨੂੰ ਸਿਲੈਕਟ ਕਰ ਲਿਆ। ਉਸ ਤੋਂ ਬਾਅਦ ਫਿਰ ਅੱਗੇ ਹੈਗਾ ਜੀ, ਇਸ ਦੇ ਵਿੱਚ ਜਿਹੜਾ ਇੰਗਲਿਸ਼ ਤੇ ਇਹ ਬੱਚਾ ਦੇਖੋ ਸਾਡੇ ਕੋਲ ਸਮਾਲ ਲੈਟਰ ਤੇ ਹੈ ਤੇ ਇਹ ਦੇਖੋ ਆਪਾਂ ਇਹ ਖੁੱਲ੍ਹ ਚੁੱਕਿਆ। ਦੇਖੋ ਸਮਾਲ ਲੈਟਰ, ਇਹ ਦੇਖੋ ਸਮਾਲ ਲੈਟਰ ਕੀਤਾ ਹੈ ਤੇ ਐਡ ਇੰਡੀਪੈਂਡੈਂਟ ਅਸੈਸਮੈਂਟ, ਠੀਕ ਹੈ, ਇੱਥੇ ਆਪਾਂ ਕਲਿੱਕ ਕਰਾਂਗੇ ਤੇ ਇਸ ਬੱਚੇ ਦੀ ਜਿਹੜੀ ਹੈਗੀ ਹੈ ਅਸੈਸਮੈਂਟ, ਇੰਡੀਪੈਂਡੈਂਟ ਅਸੈਸਮੈਂਟ ਦੇਖੋ ਹੋ ਚੁੱਕੀ ਹੈ। ਦੇਖੋ, ਰੰਗ ਇਸ ਦਾ ਬਦਲ ਚੁੱਕਿਆ। ਦੇਖੋ ਨੀਚੇ ਦੇਖੋ ਰੰਗ ਹੋਰ ਹੈ, ਉੱਪਰ ਦੇਖੋ ਰੰਗ ਜਿਹੜਾ ਉਹ ਹੋਰ ਹੋ ਚੁੱਕਿਆ ਹੈ। ਇਸ ਤਰ੍ਹਾਂ ਕਰਕੇ ਜਿਹੜੇ BM ਹੈਗੇ ਹੈ, ਉਹ ਪ੍ਰਥਮ ਦੀ ਸਾਈਟ ਉੱਤੇ ਜਾ ਕੇ ਬੱਚਿਆਂ ਦੀ ਜਿਹੜੀ ਇੰਡੀਪੈਂਡੈਂਟ ਅਸੈਸਮੈਂਟ ਉਹਨਾਂ ਨੇ ਕੀਤੀ ਹੈ, ਉਹ ਇਸ ਤਰ੍ਹਾਂ ਕਰਕੇ ਚੜ੍ਹਾਉਣਗੇ ਜੀ। ਧੰਨਵਾਦ।